ਵੀ ਟੈਟ ਹੈ, ਫਿਕਰ ਕਰਦੀ ਆ ਪਹਿਲਾਂ ਹੀ ਬਈ ਨੂੰਹ ਦਾ।
ਫੇਰ ਤੇ ਹੱਥ ਲੱਗ ਜਾਣਗੇ ਚਾਰ ਪੰਜ।
ਓਏ ਉਹ ਡਰਦੀ ਆ ਵੀ ਕਿਤੇ ਪੱਥਰ ਨਾ ਮੇਰਾ ਖਰਾਬ ਹੋ ਜੇ। ਗੇੜਾ ਤਾਂ ਦਓ। ਚੱਲ ਕਰਨ ਗੇੜਾ ਦੇ ਵਿਆਹ ਵਾਲੇ ਮੁੰਡੇ ਨਾਲ। ਸੋਹਣੇ ਰਿਸ਼ਤੇਦਾਰ ਆ ਗਏ ਤੁਹਾਡੇ ਓਏ। ਲਿਆ ਬੇਲ ਦੇ ਉਹਨਾਂ ਨੂੰ। ਨਾਨਕਿਆਂ ਨੇ ਆਇਆ, ਬੇਲ ਦੇ। ਜਾਂ ਬੇਲ ਕਰਾ ਕੇ ਆਈਏ।
ਤੁਹਾਨੂੰ ਬੋਲੀਆਂ ਨਹੀਂ ਆਉਣੀਆਂ, ਇਹ ਪਾ ਤਾਂ ਦੇਣਗੀਆਂ।
ਇਹਨਾਂ ਨੇ ਤਾਂ ਦੋ ਹੀ ਪਾਉਣੀਆਂ, ਜਾਂ ਆਵੀਂ ਬਾਬਾ ਨਾਨਕਾ ਜਾਂ ਦੇ ਲੈ ਗੇੜਾ। ਐ ਲਾਉਂਦਾ ਟਕਾ ਨਾਲ ਹੀ, ਉਹ ਤੋੜਾ ਮਾਰਦਾ ਢੋਲਕੀ ਦਾ। ਮੈਂ ਤਾਂ ਉਡੀਕਦਾ ਹੀ ਵੀ ਅੱਜ ਕੋਈ ਆਇਆ ਹੀ ਨਹੀਂ। ਇਹ ਤਾਂ ਹੁਣ ਲੈਣੋਂ ਪਾਰ ਆਉਣਗੇ, ਦੇਖੀ ਚੱਲ। ਆ ਮੁੰਡੇ ਦਾ ਦਾਦਾ ਲੰਘ ਗਿਆ। ਉਹ ਤਾਇਆ ਆ ਗਿਆ ਮੁੰਡੇ ਦਾ, ਨਾਲੇ ਤਾਈ ਆ। ਤਾਇਆ ਆ ਗਿਆ, ਤਾਇਆ, ਮੁੰਡੇ ਦਾ ਤਾਇਆ ਆ। ਮੁੰਡੇ ਦੀ ਤਾਈ ਦਾ ਗੇੜਾ ਦਵਾ ਦੋ ਨਾਲ।
ਆ ਤਾਈ ਆ।
ਉਹ ਲੱਗੀ ਤਾਈ, ਤਾਈ ਦਊ ਪੈਸੇ ਤੁਹਾਨੂੰ ਕੱਢ ਕੇ। ਉਹਨਾਂ ਨੇ ਬੋਲੀ ਬਦਲਤੀ ਉਹਦੀ। ਮੁੰਡੇ ਦੀ ਤਾਈ ਬੇਲ ਲਿਆਈ। ਕਮਣੇ ਸੰਤੋਖ ਵਾਂਗੂ 100 ਰੁਪਏ ਇੱਥੇ ਰੱਖ ਕੇ ਆਏ, ਗੇੜਾ ਦੇਈ ਜਾ। ਸੰਤੋਖ ਵਾਂਗੂ ਤਾਂ ਜਿੰਨਾ ਟਾਈਮ ਹਟਦੀਆਂ ਨਹੀਂ। ਉਹ ਮੁੰਡੇ ਦੇ ਤਾਏ ਨੂੰ ਤਾਂ ਨਚਾਓ ਨਾਲ, ਫੇਰ ਹੀ ਬੇਲ ਦਊ। ਮੁੰਡੇ ਦੀ ਅੰਮਾ ਤਾਂ ਇੱਧਰ ਫਿਰਦੀ ਆ ਜੇ, ਉਧਰ ਵਧਾਈਆਂ ਦੋ ਕਰਾਂ। ਕੋਣ ਨਹੀਂ ਸੋਹਣੇ, ਤੇਰੇ ਨਾਲ ਤਾਂ ਵੱਧ ਹੀ ਨੱਚੀ ਜਾਂਦੀਆਂ ਅੱਜ। ਕਿਉਂ ਪਾਉਂਦੀਆਂ ਨਾ ਬੋਲੀਆਂ, ਤੈਨੂੰ ਆਉਂਦੀਆਂ?
ਸਾਨੂੰ ਤਾਂ ਬੁੜੀਆਂ ਨੇ ਵਿਚਾਰੇ ਨੇ ਆਪ ਕਰ ਕਰਕੇ ਕਰਤਾ।
ਖੱਜਲ ਕੀਤਾ ਤੁਹਾਨੂੰ ਫੁੱਲ।
ਕਹਿੰਦੇ ਮਾਸੀ ਕੁੱਟਣੀ ਸੰਦੋਖਾ ਉਹਲੇ ਕਰਕੇ।
ਆ ਲੈ। ਉਹ ਮੰਮੀ ਆ ਗਈ ਮੁੰਡੇ ਦੀ, ਆ ਦੇ।
ਇਹਦੀ ਮੰਮੀ।
ਉਹਦੇ ਮੁੰਡੇ ਦਾ ਡੈਡੀ।
ਉਹ ਡੈਡੀ ਆ।
ਉਹ ਮੁੰਡੇ ਡੈਡੀ ਆ, ਮੰਮੀ ਆ।
ਰੋਟੀ ਖਾਣੀ ਆ ਤੁਸੀਂ? ਛਕ ਲਓ, ਜੇ ਰੋਟੀ ਖਾਣੀ ਆ ਤਾਂ ਖਾ ਲਓ। ਆ ਦੇ।
ਉਹ ਜਿਹਨੇ ਪ੍ਰਸ਼ਾਦੇ ਚੱਕੇ ਆ, ਹੁਣ ਉਹਨੇ ਝਾਕਣਾ ਨਹੀਂ ਦੇਖਿਆ। ਹੁਣ ਉਹਨੇ ਝਾਕਣਾ ਨਹੀਂ।
ਉਹ ਡੈਡੀ ਆ, ਮੰਮੀ ਆ।
ਆ ਦੇ ਆ ਗਈ ਮੁੰਡੇ ਦੀ ਮੰਮੀ ਨੂੰ ਵਧਾਈਆਂ ਦਿਓ।
ਲੈ ਲਓ 200-200 ਰੁਪਇਆ।
ਉਹਨੂੰ ਝਾਕਣਾ।
ਆ ਗਈ, ਆ ਗਈ, ਆ ਗਈ ਯਾਰ, ਆ ਜਾਂਦੀ ਆ। ਆ ਹੁਣ ਗੱਲਾਂ 'ਚ ਹੀ ਲੰਘ ਜਾਣਾ ਇਹਨਾਂ ਨੇ ਜਾਣਾ। ਉਹ ਲੰਘ ਗਈ ਲੈ। ਉਹ ਮੰਮੀ ਡੈਡੀ ਤਾਂ ਲੰਘਾ ਤੇ। ਰੋਟੀ ਛਕ ਲਓ ਪਹਿਲਾਂ। ਕਹਿੰਦੇ ਕੱਲ ਨੂੰ ਵਿਆਹ, ਜੁੱਤੀ ਲੈਣੀ ਭੁੱਲ ਗਿਆ। ਇਹ ਫਿਰ ਅੱਜ ਆਇਆ।
ਜੁੱਤੀ ਸੀਗੀ।
ਇੱਕ ਚੈਨ ਵੀਰੇ ਸੋਹਣੀ ਜਿਹੀ ਜੁੱਤੀ ਕੱਢ ਕੇ ਦੇ ਯਾਰ, ਮੁੰਡੇ ਦਾ ਕੱਲ ਨੂੰ ਵਿਆਹ, ਦੇਖ ਲੈ ਜੁੱਤੀ ਲੈਣੀ ਭੁੱਲ ਗਿਆ। ਮੈਂ ਕਿਹਾ ਲਿਆ ਤੈਨੂੰ ਜੁੱਤੀ ਦਵਾ ਕੇ ਲਿਆਉਣੇ ਆ ਯਾਰ।
ਹੈਗੀ ਸੀਗੀ, ਉਹ ਮੈਂ ਜਦੋਂ ਕੱਢੀ
ਹਾਂ, ਸਿੱਠੀ ਸੂਹ ਜਗਰਾਉਂ।
ਹਾਂਜੀ।
ਕੱਲ ਨਾਲ ਹੀ ਇਹਦੇ ਹਜਾਬ ਦੀ ਆਪ ਤਾਂ ਲਵਾ ਕੇ ਆਈ ਆ ਇਹ, ਤੇਰੇ ਲਾਈ ਜਾਂਦੀ ਆ, ਦੇਖ ਲੈ।
ਮੈਂ ਤਾਂ ਤੁੱਕੇ ਨਾਲ ਲਾ ਰਹੀ ਹਾਂ।
ਤੁੱਕਾ ਕਿੱਥੇ ਆ? ਕੀ ਪਾ?
ਤਾਂ 8:30 ਵਜੇ ਮੁੜ ਕੇ ਆਏ ਰਾਤ।
ਸਹੀ ਗੱਲ ਆ, ਕੀ ਪਾ, ਤੁੱਕਾ ਕਿੱਥੇ ਆ?
ਇੰਨੀ ਨਹੀਂ ਮੈਨੂੰ ਲਾਉਣੀ ਆਉਂਦੀ, ਮੈਂ ਤਾਂ ਡੰਗ ਸਾਰ ਰਹੀ ਹਾਂ ਭੈਣੇ ਨਾਲ ਵਿਚਾਰੀ।
ਫਿਰ ਤੁਸੀਂ ਕਿੱਧਰੋਂ ਸੈਰ ਕਰਕੇ ਆਏ ਹੋ?
ਮੈਂ ਨਾ ਨਹਿਰਾਂ ਤੇ।
ਆਟੇ ਦਾ ਹੀ ਚੱਕਦਾ ਕੰਮ।
ਹੋਰ।
ਉਹ ਲਿਆਉਣੀ ਸੀ, ਅਸੀਂ ਗਏ ਸੀ ਸ਼ਹਿਰ, ਸਾਨੂੰ ਦੱਸ ਦਿੰਦੇ।
ਮੈਨੂੰ ਪਤਾ ਹੀ ਨਹੀਂ ਸੀ ਮੈਂ ਕਿਤੇ।
ਉਹ ਬੋਤਲਾਂ ਹੀ ਫੜ ਲਿਆਉਣੀਆਂ ਸੀ।
ਹੋਰ ਕੀ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਤੁਹਾਨੂੰ ਫੋਨ ਕਰ ਦੇਣਾ ਸੀ।
ਬਸ ਬਣ ਗਈ ਰੰਗੋਲੀ।
ਉੱਥੇ ਲੱਗੂਗਾ ਸਾਹਮਣੇ, ਉਹ ਸਾਹਮਣੇ ਕੰਧ ਤੇ।
ਕੀ ਹੱਥ 'ਚ ਲਾਉਣੇ ਆ?
ਤੇ ਲੱਗੂਗਾ।
ਆ ਇੱਥੇ ਲਾ ਦੇਣਾ, ਹਾਂ।
ਛੋਟਾ ਜਿਹਾ ਬਣਾ, ਵੱਡਾ ਨਾ ਬਣਾਇਓ। ਕੋਈ ਨਹੀਂ, ਟੈਲਾਂ ਖਰਾਬ ਹੁੰਦੀਆਂ। ਆ ਤੇ ਬਸ ਬਹੁਤ ਇੰਨਾ ਕੁ।
ਇੱਕ ਡੱਬੇ ਦਾ ਬਣਾ ਲਓ।
ਕੋਈ ਨਾ, ਬਣਾ ਲੈਂਦੇ ਹੁਣ ਮਾਮੀ ਨੂੰ ਜਿੱਦਾਂ।
ਨਹੀਂ।
ਦਾ ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਨੀ ਏ ਪਿੰਡ ਛੜਿਆਂ ਦਾ, ਕਿੱਥੇ ਲਾਹੇਂਗੀ?
ਕੁੜੀਏ ਭਰ ਲਿਆਈ ਟੋਕਰਾ
ਆਹ ਦੋਨੇ ਆਪਸ਼ਨ ਔਨ ਕਰਨੀ ਆ।
ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਏ ਪਿੰਡ ਸਰਦਾਰਾਂ ਦਾ, ਕਿੱਥੇ ਲਾਹੇਂਗੀ?
ਓਏ।
ਫੜੋਗੇ ਪਲੀਜ਼?
ਕਿੰਨੇ ਹੱਥ ਆ ਮੇਰੇ?
ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਨੀ ਏ ਪਿੰਡ ਸੜਿਆ।
ਲੈ ਬਾਅਦ ਤੁਸੀਂ ਤਾਂ ਮੁੜ ਘੁੜ ਕੇ ਛੜਿਆਂ ਦੀ ਆ ਜਾਂਦੇ ਹੋ ਯਾਰ, ਹੈਂ?
ਪਾਰਟੀ ਚੇਂਜ ਹੋ ਜਾਂਦੀ ਆ। ਮੈਂ ਗੱਲ ਸੁਣ, ਸੱਚੀ ਗੱਲ ਮੂੰਹੋਂ ਨਿਕਲ ਜਾਂਦੀ ਆ।
ਹਾਂ।
ਨਿਕਲ ਗਈ ਕਿ ਨਾ ਵੀ ਪਿੰਡ ਸਰਦਾਰਾਂ ਦਾ।
ਆ ਗਈ ਅਟਾਲਾ ਆ ਗਈ ਹੇਠ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ। ਮਾਸੀ ਨੂੰ ਸਮਝਾ ਲਾ ਵੇ ਅੜਵਾਈਆਂ ਕਰਦੀ ਆ, ਸਾਸਣ ਮਾਸਣ ਨੂੰ ਸਮਝਾ ਲਾ ਵੇ ਅੜਵਾਈਆਂ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਕਿੱਕਰ ਨੀ ਕਿੱਕਰ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਕਿੱਕਰ ਤੇ ਚੜ੍ਹਦੀ ਆ।
ਚਾਚੀਆਂ ਹੀ ਆ, ਚਲੋ। ਚਾਚਾ
ਚਾਚੀ ਨੂੰ ਸਮਝਾ ਲੈ।
ਚਾਚਾ ਸਾਡੀ ਜਾਮਣ ਤੇ ਚੜ੍ਹਦੀ ਆ, ਚਾਚਾ ਚਾਚੀ ਨੂੰ ਸਮਝਾ ਲਾ, ਸਾਡੀ ਜਾਮਣ ਤੇ ਚੜ੍ਹਦੀ ਆ।
ਗਲਤ ਕਹਿ ਗਈ।
ਅੰਦਰੋਂ ਲਿਆ ਟਾਂਗਾ ਚੜ੍ਹਦਿਆਂ ਤੇ ਤੁਕੇ ਨੀ, ਅੰਦਰੋਂ ਲਿਆ ਟਾਂਗਾ ਚੜ੍ਹਦਿਆਂ ਤੇ ਤੁਕੇ। ਤੇਰੀ ਮਾਂ ਬੱਕਰੀ, ਤੇਰੀ ਭੈਣ ਤੇ ਤੇਰਾ ਪਿਓ ਸੁੱਕਿਆ ਦੇ
ਆ ਜਾ Suman
ਚੜ੍ਹਦਿਆਂ ਤੇ ਤੁਕੇ ਨੀ, ਅੰਦਰੋਂ ਲਿਆ ਟਾਂਗਾ। ਮੇਲ ਕਦੋਂ ਦੀ ਕਹਿੰਦੀ ਸੀ, ਮੇਰੇ ਆਊਗਾ ਨਾਨਕਾ ਮੇਲ।
ਸੀ ਆ ਗਏ ਨਾਨਕਾ ਮੇਲ। ਕਦੋਂ ਦੀ ਕਹਿੰਦੀ ਸੀ ਆ ਗਿਆ ਨਾਨਕਾ ਮੇਲ, ਕਦੋਂ ਦੀ ਕਹਿੰਦੀ ਸੀ ਆ ਗਿਆ ਨਾਨਕਾ ਮੇਲ, ਕਦੋਂ ਦੀ ਕਹਿੰਦੀ ਸੀ।
ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪੱਟ।
ਹਾਂ।
ਕੰਮ ਸ਼ੁਰੂ ਕਰ ਲਓ।
ਹਾਂ ਕਰਦੇ ਆ ਤੇ ਆ ਗਈ ਬੱਤੀ ਲੈ ਕੇ। ਉਹ ਦੀਵੇ ਦੇ ਵਿੱਚ ਤੇਲ ਪਾਈ ਦੇ, ਪਾਈ ਦਾ।
ਨੇ ਖਾਣ ਸੂਰੀਆਂ ਸੱਦੀਆਂ ਖੰਦਰ ਨੇ।
ਉਹ ਤਾਂ ਉਹੀ ਸੇਮ ਹੀ ਹੋ ਗਈ, ਉਹ ਤਾਂ ਇੱਕੋ ਜਿਹੀ ਹੋ ਗਈ ਬੋਲੀ, ਉਹ ਤਾਂ ਉਹਨਾਂ ਵਾਲੀ ਬੋਲੀ ਤੁਸੀਂ ਪਾਤੀ ਦੇਖ।
ਸੀ ਹਾਜ਼ਰ ਨਾਜ਼ਰ ਵੇ ਜਸ ਕਰਨ ਤੇਰੀਆਂ ਨਾਨਕੀਆਂ, ਅਸੀਂ ਹਾਜ਼ਰ ਨਾਜ਼ਰ ਵੇ ਜਸ ਕਰਨ ਤੇਰੀਆਂ ਨਾਨਕੀਆਂ,
ਤੇਰੀਆਂ ਸਾਦਕੀਆਂ। ਮਾਸੀ ਕੁੜੀ ਓ ਝਾਕੇ ਜਿਵੇਂ ਚਾਮ ਚਿੜਕਦੇ ਢੇਲੇ, ਅਸਾਂ ਨਾ ਲੈਣੇ ਪੱਤਾਂ ਬਾਝ ਕਰੇਲੇ, ਅਸਾਂ ਨਾ ਲੈਣੇ ਪੱਤਾਂ ਬਾਝ ਕਰੇਲੇ।
ਮਾਮੀ ਨੂੰ ਤਾਂ ਕੁਛ ਨਹੀਂ ਆਉਂਦਾ ਸਾਡੀ ਨੂੰ।
ਮਾਮੀ ਆ ਜਾ ਯਾਰ, ਤੂੰ ਤਾਂ
ਆ ਜਾ, ਆ ਜਾ।
ਮੈਨੂੰ ਗਾਣੇ ਨਹੀਂ ਆਉਂਦੇ। ਤਾਂ ਕਰੇਂਗੀ।
ਬੋਲੀ ਪਾ ਦੇ।
ਜਾਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਛੈਣੇ ਨੀ ਏ ਪਿੰਡ।
ਲੈ।
ਆ ਲੈ।
ਉਧਰ ਦੇਖ ਲਾ।
ਤੂੰ ਪੈਂਟ ਵਾਲੀ ਇੱਕ ਪਾਉਣੀ, ਉਧਰੋਂ ਬਾਲੀਆਂ ਪਾ ਜਾਣੀਆਂ।
ਲਾਜ ਬਣਾਈਏ ਬੋਲਦੀ ਬੋਲੀ ਦਾ।
ਅੰਬਾਂ ਤੇ ਤੂਤਾਂ ਠੰਡੀ ਛਾਂ ਛਾਂ ਨੀ, ਕੋਈ ਪਰਦੇਸੀ ਜੋਗੀਆ ਲੱਥੇ ਨੀ, ਕੋਈ ਪਰਦੇਸੀ ਜੋਗੀਆ ਲੱਥੇ।
ਬੋਲਣਗੀਆਂ ਤਿਆਰੀਆਂ, ਹੁਣ ਪੈਂਦੀਆਂ ਨੇ ਬੋਲੀਆਂ।
ਲੈ ਇਹ ਤਾਂ ਪਹਿਲਾਂ ਹੀ ਯਾਰ ਮਸਾ ਬੈਠੀ ਤੂੰ ਫੇਰ ਠਾਤੀ।
ਬੀਜੀ ਅੱਧ ਵਿੱਚ ਉੱਚੀ ਲੈ ਕੇ ਆਉਂਦੇ ਆ।
ਕੁਰਸੀ।
ਵਧੀਆ ਤਾਂ ਵੀ ਪੀੜੀ ਵਧੀਆ।
ਪਹਿਲਾਂ ਸ਼ਗਨ ਦੇ ਦੇ। ਆਪਣੇ ਮਾੜਾ ਦੇਖੀ ਮੈਨੂੰ। ਪਹਿਲਾਂ ਲਾ ਦਈਏ। ਹਾਂਜੀ। ਫੇਰ ਹੀ ਸ਼ਗਨ
ਥੱਲੇ ਰੱਖ ਲੈ ਜਿਸ ਕਰ ਬਣੇ ਥੱਲੇ ਰੱਖ ਲੈ, ਝੋਲੀ ਨੂੰ ਥੱਲੇ ਰੱਖ ਲਾ, ਇੱਥੇ ਰੱਖ ਲਾ।
ਨਹੀਂ ਨਹੀਂ, ਝੋਲੀ ਚ ਰੱਖ।
ਥੱਲੇ ਕਾਹਤੋਂ ਰੱਖਣੀ ਆ ਯਾਰ?
ਕੋਈ ਨਾ, ਵਿੱਚ ਪੈਸੇ
ਨਹੀਂ, ਕੋਈ ਨਾ।
ਉੱਚੀ ਪੀੜੀ ਲੈਣਾ ਇਹ।
ਚੌਕੜੀ ਮਾਰ ਲੈ, ਚੌਕੜੀ ਭਰ ਜਾਣਾ ਹੁਣ।
2 ਮਿੰਟ ਹੁਣ ਬੋਲੀਆਂ ਵੀ ਸੁਣ ਲਓ।
ਮੈਂ ਝੋਲੀਆਂ ਦੇਖੀ ਆ ਤੂੰ ਹੁਣ
ਮੂੰਹ ਨੂੰ ਲਾ ਦੇ, ਥੱਲੇ ਥੱਲੇ ਲਾ ਦੇ ਮੂੰਹ ਨੂੰ। ਗੱਲਾਂ ਤੇ ਲਾ ਦੇ, ਗੱਲਾਂ ਤੇ। ਹੌਲੀ ਜਿਵੇਂ ਕਰੀਮ ਲਾਉਂਦੀ ਨਹੀਂ ਐ ਲਾਉਂਦੀ ਬਿੰਦਰ।
ਹਾਂ।
ਉਹ ਫੇਸ਼ੀਅਲ ਨਾ ਖਰਾਬ ਹੋ ਜੇ।
ਹੈਂ।
ਇਹ ਤੋਂ ਬਾਹਰ ਖਾਰ ਹੋਣਾ, ਇਹਦਾ ਘਰ ਦਾ ਫੇਸ਼ੀਅਲ।
ਉਹ ਰੱਖ ਲਖਾਰ ਜੇ ਆ ਜੂਗਾ ਨਾ।
ਹੈਂ।
ਲੈ ਲੈ, ਇਹਦਾ ਭੈਣੇ ਨੂੰ ਲਾਉਣਾ ਆਪਾਂ।
ਪਹਿਲਾ ਬਣਾਇਓ
ਇੱਧਰ ਦੇਖ ਮੈਂ।
ਕੈਮਰੇ ਮੈਂ ਤਾਂ ਮਾੜੇ ਆ।
ਇੱਧਰ ਇੱਧਰ।
ਜਲਦੀ ਫੋਕਸ ਕਰੋ। ਇਹਦਾ ਡਾਂਗ ਸਾਰੂ ਕੈਮਰਾਮੈਨ ਅੱਜ ਚੱਲ ਲੈ ਕੇ ਆਉਂਦੇ ਇੱਕ ਤਾਂ ਹੁਣ ਡਾਂਗ ਸਾਰਦੇ ਆ ਜੀ। ਹਾਂ, ਸਹੀ ਗੱਲ ਆ।
ਸਾਨੂੰ ਫ੍ਰੀ ਮਿਲੇ ਹੋਏ ਆ।
ਹਾਂ।
ਨਾਨਕਿਆਂ ਦੇ ਕੈਮਰੇ ਨੇ।
ਸਾਨੂੰ ਫ੍ਰੀ ਮਿਲੇ, ਨਾ ਲੈ ਕੇ ਆਉਂਦੇ ਫਿਰ ਅਸੀਂ ਲਿਆਉਂਦੇ।
ਮੁੰਡਾ ਹੀ
ਨਾ ਲੈ ਕੇ ਆਉਂਦੇ, ਅਸੀਂ ਲਿਆਉਂਦੇ ਫਿਰ। ਤੁਸੀਂ ਕਿਉਂ ਲੈ ਕੇ ਆਏ? ਅਸੀਂ ਤਾਂ ਕਹਿੰਦਾ ਹਾਂ, ਅਸੀਂ ਆ ਕੇ ਹੈਗੇ, ਸਾਨੂੰ ਪੈਸੇ ਦੀ ਲੋੜ ਆ। ਹਾਂ, ਤੁਸੀਂ ਲੈ ਕੇ ਆਉਂਦੀਆਂ।
ਲੈ ਵੀ ਇਹਦਾ ਜੀਜੇ ਨੇ ਸਾਲੀ ਚੁੱਪ ਕਰਾਤੀ। ਕਿੱਥੇ ਗਈ? ਇੱਕ ਤਾਂ ਦੀਂਦੀ ਨਹੀਂ।
ਲੱਗ ਗਈ ਉਹ ਤਾਂ।
ਹਲੋ।
ਮੈਂ ਝੋਲੀ ਚ ਵੀ ਰੱਖ ਦੇ ਲੱਡੂ। ਹਾਂ, ਦੋ ਜੋੜੇ ਰੱਖ, ਦੋ ਦੋ। ਉਹ ਬੀਜੀ ਉਹਨਾਂ ਨੇ।
ਹਾਂ, ਉਹ ਨਹੀਂ ਨਹੀਂ, ਉਹ ਵੱਡੂ ਕੁੜੀ ਭੈਣ ਬਣ।
ਅੱਛਾ, ਕਰਨਾ ਪੈਣਾ।
ਕਿਤੇ ਬਾਅਦ ਮੈਂ ਦੇਖ ਮੈंने ਕਦੇ ਦਿਖਾਈ।
ਬਾਬਾ ਸਾਰੇ ਗੰਢਾ ਦੇ ਦੇ ਪੁੱਤ ਨੂੰ।
ਇੰਦਰ, ਪਿੱਛੇ ਨੂੰ, ਪਿੱਛੇ ਨੂੰ।
ਜਿੰਨੇ ਸਾਲਾਂ ਦੀ ਹੋਈਆਂ।
ਹਾਂ, ਬਿਲਕੁਲ ਸਹੀ ਗੱਲ ਆ।
ਕੀ?
ਕਹਿੰਦਾ ਜਿੰਨੇ ਸਾਲਾਂ ਦਾ ਮੈਂ ਉਨੀਆਂ ਹੀ ਦਊਂ।
ਨਹੀਂ, ਜਿੰਨੇ ਸਾਲਾਂ ਦੀ ਮੈਂ
<laughs>
ਉਹਦਾ ਹੁਣ ਪੂਰੀਆਂ 11 ਗੰਢਾਂ ਦੇ ਕੇ ਹਟੂ।
ਐਂ ਦੇਖਦੀਆਂ ਹੁੰਦੀਆਂ ਨੇ।
ਸਹੀ ਗੱਲ ਆ।
ਫੇਰ ਖੋਲਣਾ ਪੈਂਦਾ।
ਯਾਰ ਇਹ ਤਾਂ ਹੁਣ ਕੱਲ ਨੂੰ ਹਾਂ ਬਟ
ਖੋਲਣੀਆਂ ਜਸ਼ਨ ਨੇ ਹੀ ਆ, ਜਸ਼ਨ ਨੇ ਖੋਲਣੀਆਂ ਆ ਕੇ। ਟਾਈਟ ਕਰਦੀ ਪੂਰੀਆਂ,
ਉਹਦੇ ਚ ਆ ਨਾ
ਥੋੜੀ ਜਿਹੀ ਗੱਠ।
ਟਾਈਟ ਕਰ, ਟਾਈਟ। ਹਾਂ।
ਹਾਏ ਨਹੀਂ, ਉਹ ਤਾਂ ਖੁੱਲਣੀ ਨਹੀਂ ਵਿਚਾਰੀ ਤੋਂ।
ਪੂਰੀ ਟੈਟ ਹੈ, ਫਿਕਰ ਕਰਦੀ ਆ ਪਹਿਲਾਂ ਹੀ ਬਈ ਨੋਹ ਦਾ।
ਲੈ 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 ਲੈ।
ਦੇਖ ਲੈ ਸੱਸ।
ਹਾਂ
ਇਹਨੇ ਕਹਿਣਾ ਲੈ ਪੁੱਤ ਕੈਂਚੀ ਨਾਲ ਕੱਟ ਦੇ,
ਕੰਮ ਹੀ ਨਿਬੇੜਦੇ ਹਨਾ।
ਲੈ ਪੁੱਤ ਕੈਂਚੀ ਨਾਲ ਹੀ ਕੱਟ।
ਇਹ ਚੱਕੋ 11 ਬੰਨਤੀਆਂ ਪੂਰੀਆਂ।
ਇੱਧਰ ਇੱਧਰ
ਭਾਈ ਜੀਜੇ ਤਾਂ ਇੰਨੇ ਕੰਜੂਸ ਨੇ, ਬਾਹਲੇ ਕੰਜੂਸ ਨੇ ਜੀਜੇ ਆ।
ਬਾਹਲੇ ਕੰਜੂਸ ਆ ਬਾਈ, ਬਾਹਲੇ।
ਬਹੁਤ ਬਹੁਤ ਜੀਜੇ ਕੰਜੂਸ ਆ।
ਉਹ ਜੀਜਿਆਂ ਦੇ ਗੋਡੇ ਦਾ ਉਹਦੇ ਤਾਂ ਕੰਜੂਸ ਆ।
ਗੋਡੇ ਦੁਖਣ ਦੇ ਨਾਲ ਕੀ ਆ ਪੈਸਿਆਂ ਦਾ?
ਆਹੋ, ਹਜੇ ਤਾਂ ਦੁਖਣੇ ਆ, ਹਜੇ ਤਾਂ ਗੋਡੇ ਤਾਂ ਨਹੀਂ ਦੁਖਣੇ, ਹਜੇ ਦੁਖਣ ਥੋੜਾ ਲੱਗਿਆ।
ਉਹ ਤਾਂ ਜੇਬ ਨੂੰ ਹੱਥ ਲਾਉਣਾ ਵਾ ਉਹ ਤਾਂ। ਗੀਤ ਗਾ ਤੂੰ ਗਾ ਦੇ।
ਜੀਜੇ ਤੇ ਤਾਂ ਕੰਮੇ ਨੇ ਗਾਉਣਾ ਸੀ ਲੱਕ ਨੂੰ ਖੁਰਕਦਾ ਆਵੇ ਵਾਲਾ, ਹੁਣ ਤੁਸੀਂ ਗਾਓ।
ਜੀਜਾ ਲੱਕ ਨੂੰ
ਗਾ ਲਓ ਹੁਣ, ਬੋਲੀ ਪਾ ਲਓ।
ਲੈ, ਨਹੀਂ ਇਹਦੇ ਵਿੱਚ ਤਾਂ ਬੜੀ ਸੋਹਣੀ ਫੋਟੋ ਆਉਂਦੀ ਆ ਇਹਦੀ। ਤੇਰੇ ਤੇ ਬੜੀ ਸੋਹਣੀ ਫੋਟੋ ਆਉਂਦੀ ਆ।
ਚਲੋ
ਜਿਹੜੇ ਕੁਰਸੀ ਚੱਕੀ।
ਮਾਸੀ ਇੱਧਰ ਦੇਖੋ ਜੀ,
ਇੱਧਰ ਭੂਆ ਜੀ ਹੱਥ ਪਾ ਲਓ ਤੁਸੀਂ ਵੀ, ਥੱਲੇ ਹੱਥ ਪਾ ਲਓ ਮੰਮੀ, ਪਿੱਛੇ ਪਾ ਲਓ ਹੱਥ, ਮੋਹਰਾਂ ਦੇ ਪਿੱਛੇ ਪਾ ਲਓ ਹੱਥ।
ਪਿੱਛੇ ਨੂੰ ਰੱਖ ਲਓ।
ਕੋਈ ਨਾ, ਆਏ ਪਾ ਲਓ।
ਹਾਂ, ਇੱਧਰ ਨੂੰ ਦੇਖੋ।
ਹਾਂ।